ਜੀ ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਅਰਸ਼ਾਂ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਿਰਾਲੀ, ਲਹਿਰਾਂ ਗੁਣੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਹੋ ਤਿੱਖਾ ਨੱਕ ਤੇਗ ਜਿਉ ਧਾਰੀ, ਨੈਣਾਂ ਦੇ ਵਿੱਚ ਨਾਮ ਖੁਮਾਰੀ, ਉਹਦੀ ਝਲਕ ਨਾ ਜਾਏ ਸਹਾਰੀ, ਰੇਸ਼ਮਾਂ ਝਲਕਾਂ ਮਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਅਣਖੀ ਯੋਧਾ ਵੀਰ ਤਿਆਗੀ, ਦੇਸ਼ ਪੁਜਾਰੀ ਮਹਾ ਬੈਰਾਗੀ, ਹੋ ਕੇ ਮੁਗਲ ਸ਼ਾਹੀ ਤੋਂ ਬਾਗੀ, ਗੱਲਾਂ ਕਰ ਵੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਹੋ ਸੋਹਣਾ ਚੰਨ ਪਰਿਵਾਰ ਚ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ, ਸੱਜੇ ਸ਼ਕਤੀ ਭਗਤੀ ਖੱਬੇ, ਸੰਗਤਾਂ ਤਨ ਮਨ ਠਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਬੈਠਾ ਗੱਡ ਸੱਚ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਖੰਡੇ, ਜਾਮ ਇਲਾਹੀ ਸਭ ਨੂੰ ਵੰਡੇ, ਨਦੀਆਂ ਵਗਣ ਪਿਆਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਜੀ ਆਲਮ ਫਾਜ਼ਲ ਨੀਤੀਵਾਨ, ਉੱਚੀ ਸੋਚ ਕਵੀ ਵਿਦਵਾਨ, ਜਾਪੇ ਸ਼ਾਹਾਂ ਦਾ ਸੁਲਤਾਨ, ਖਿੱਚਾਂ ਮੁਖ ਦੀਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਡਿੱਗੇ ਢੱਠਿਆਂ ਦਾ ਦਿਲ ਜਾਨੀ, ਬਚਪਨ ਵਿੱਚ ਪਿਤਾ ਦਾ ਦਾਨੀ, ਜਿਹਦਾ ਨਹੀਂ ਕੋਈ ਜੱਗ ਵਿੱਚ ਸਾਨੀ, ਦੁਖੀਆਂ ਤੇ ਦਿਲਦਾਰ ਦੀਆਂ ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਹੋ ਢਲਕੇ ਪੀਰਾਂ ਵਿੱਚ ਪਹਿਲਵਾਨ, ਰੋਂਦੀ ਖਲਕਤ ਦੀ ਮੁਸਕਾਨ, ਜ਼ਾਲਮ ਦੁਸ਼ਟਾਂ ਲਈ ਤੂਫਾਨ, ਗੋਲੀ ਨਾਲ ਸ਼ਿਕਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।
ਉਹ ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜੂੰਦੇ ਕਰਤੇ ਮੁਰਦੇ, ਕਈ ਵੇਖ ਵੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਸਵਾਰ ਦੀਆਂ।
ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ।